ਕਲੀਰ ਦੀ।
ਰੁਕ ਓਏ।
ਨਹੀਂ ਨਹੀਂ, ਮੈਨੂੰ ਆਂਦਾ ਨਹੀਂ ਕਿੱਕਲੇ ਕਲੀਰ ਦੀ।
ਮੇਰਾ ਬਾਈ ਬਦਮਾਸ਼ ਆ, ਮੈਂ ਉਹਨੂੰ ਲੈ ਕੇ ਆਉਣਾ।
ਚੱਲ ਲੈ ਆ ਦੇ ਵੱਡੇ ਬਦਮਾਸ਼ ਨੂੰ, ਉਹਨੂੰ ਵੇਖ ਲਾਂਗੇ ਅਸੀਂ।
ਜਾਨਾ ਬਾਈ ਨੂੰ ਲਿਆਉਣਾ। ਬਾਈ ਲੱਖੇ, ਬਾਈ ਲੱਖੇ।
ਉਹ ਕਿਵੇਂ ਘਾਬਰਿਆ ਆਉਣਾ?
ਬਾਈ ਜ- ਲੱਖੇ, ਮੈਨੂੰ ਜੱਸੀ ਦੇ ਕੈਲੇ ਨੇ ਬਹੁਤ ਕੁੱਟਿਆ ਅੱਜ।
ਉਹ ਐਡਾ ਕਿਹੜਾ ਵੈਲੀ ਜੰਮ ਪਿਆ ਓ ਜਿਹਨੇ ਮੇਰੇ ਭਰਾ ਤੇ ਹੱਥ ਚੱਕਿਆ? ਮੇਰੇ ਤੋਂ ਬਿਨਾ ਕੋਈ ਬਦਮਾਸ਼ ਨਹੀਂ ਇਸ ਦੁਨੀਆ ਤੇ। ਉਹ ਚੱਲ ਮੈਨੂੰ ਵਿਖਾ ਓਏ, ਕਿਹੜਾ ਜੱਸੀ ਤੇ ਕੈਲਾ।
ਉਹ ਆਉਂਦੇ ਦੋ ਜਣੇ ਹੁਣ।
ਹੁਣ ਕੱਲੇ ਕੱਲੇ ਨੂੰ ਕੁੱਟਾਂਗੇ। ਇਹ ਵੀ ਇੱਕ ਤੇ ਨਹੀਂ, ਹੁਣ ਇੱਕ ਤੂੰ ਉਹ ਐ ਕਰੀ ਯਾਰ, ਉਹ ਤੂੰ ਬਦਮਾਸ਼ ਜਿਹਾ ਬਣਿਆ ਫਿਰਦਾ, ਤੂੰ ਡਾਈ ਉਹਦੀ ਫੈਂਟੀ।
ਆ ਜਾਂਦੇ।
ਦੂਜੇ ਦਾ ਮੇਰਾ ਹੱਥ ਅੱਗੇ ਫੇਰਿਆ ਉਹਦੇ ਤੇ।
ਓਏ ਦੱਸੋ ਓਏ, ਮੇਰੇ ਭਰਾ ਦੇ ਹੱਥ ਕਿਹੜੇ ਬੰਦੇ ਨੇ ਚੱਕਿਆ? ਗਲਤੀ ਮੈਨੂੰ ਤੇਰੀ ਲੱਗਦੀ ਐ, ਬਾਈ ਹੋਰੇ ਨਹੀਂ ਗਲਤ। ਚੱਲ ਚੱਲੀਏ।